ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਇੰਦਰਜੀਤ ਸਿੰਘ ਪੰਜੋਖਰਾ ਸਾਹਿਬ ਤੋਂ ਜੀ ਸੰਗਤ ਜੀ ਮੇਰੀ ਬੇਨਤੀ ਹੈ ਕਿ ਦਾਸ ਨਾਲ ਪਿਛਲੇ ਜੋ 3-4 ਮਹੀਨੇ ਤੋਂ ਇਹ ਹਰਿਆਣਾ ਕਮੇਟੀ ਵੱਲੋਂ ਤੇ ਦਫਤਰ ਦੇ ਜੋ ਮੁਲਾਜ਼ਮਾ ਉਹਨਾਂ ਵੱਲੋਂ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ ਉਸ ਬਾਰੇ ਮੇਰੀ ਕੁਝ ਬੇਨਤੀਆਂ ਨੇ ਤੇ ਇਸ ਵੀਡੀਓ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਸੁਣੋ ਫਿਰ ਅੱਗੇ ਸ਼ੇਅਰ ਵੀ ਕਰਿਓ ਕਿਉਂਕਿ ਜੋ ਗੁਰਸਿੱਖਾਂ ਨਾਲ ਇਹ ਧੱਕਾ ਇਹ ਕਮੇਟੀ ਕਰ ਰਹੀ ਹੈ ਮੇਰੇ ਨਾਲ ਜੋ ਤਕਾ ਹੋ ਰਿਹਾ ਹੈ ਉਹਦੀ ਜੋ ਸਾਰੀ ਮੈਂ ਤੁਹਾਨੂੰ ਗੱਲਬਾਤ ਦੱਸਦਾ ਜੀ ਪਿਛਲੇ 10 ਸਾਲ ਤੋਂ ਸੰਗਤ ਜੀ ਮੈਨੂੰ 9-10 ਸਾਲ ਤੋਂ ਤਕਰੀਬਨ ਮੈਨੂੰ ਹੋ ਗਏ ਉਰੇ ਪਾਠੀ ਸਿੰਘ ਦੀ ਸੇਵਾ ਨਿਭਾਉਂਦਿਆਂ ਨੂੰ ਪੰਜੋਖਰਾ ਸਾਹਿਬ ਤੇ ਮੈਂ ਬਾਣਾ ਪਾਇਆ ਹੋਇਆ ਚੋਲਾ ਪਾਇਆ ਹੋਇਆ ਦਿਮਾਲਾ ਬੰਦਿਆ ਹੋਇਆ ਜੀ ਤੇ ਪਿਛਲੇ 4 ਮਹੀਨੇ ਹੋ ਗਏ ਮਨੂੰ ਉਰੇ ਗਰੰਥੀ ਸਿੰਘ ਦੀ ਸੇਵਾ ਮਿਲੀ ਸੀਗੀ ਜੀ ਤੇ ਇਹ ਮਨੂੰ ਪਿਛਲੇ 4 ਮਹੀਨੇ ਤੋਂ ਹੀ ਪਰੇਸ਼ਾਨ ਕਰ ਰਹੇ ਨੇ ਹੁਣ ਪਹਿਲਾਂ ਤਾਂ ਇਹਨਾਂ ਨੇ ਮਨੂੰ ਇਹ ਕਿਹਾ ਸੀਗਾ ਕਿ ਤੇਰਾ ਕੋਈ ਨਾ ਕੋਈ ਮਸਲਾ ਹੱਲ ਕਰਾਂਗੇ ਪ੍ਰਧਾਨ ਜੀ ਨਾਲ ਮੇਰੀ ਗੱਲ ਹੁੰਦੀ ਰਹੀ ਹੈ ਦਾਦੂਵਾਲ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਹੈ ਤੇ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਮੇਰਾ ਕੀਤਾ ਜੀ ਮੈਨੂੰ ਕਹਿੰਦੇ ਪਹਿਲੇ ਮੈਨੇਜਰ ਸੀਗਾ ਹਰਵਿੰਦਰ ਸਿੰਘ ਉਹਨੇ ਕਿਹਾ ਸੀਗਾ ਤੈਨੂੰ ਪੱਗ ਬੰਨ੍ਹ ਕੇ ਤੇ ਪਜਾਮੀ ਪਾ ਕੇ ਡਿਊਟੀ ਕਰਨੀ ਪੈਣੀ ਹੈ ਨਹੀਂ ਤੈਨੂੰ ਡਿਊਟੀ ਨਹੀਂ ਕਰਨੀ ਪੈਣੀ ਜਦ ਮੇਰੀ ਭਰਤੀ ਐਵੇਂ ਹੀ ਹੋਈ ਹੈ ਜੀ ਮੇਰੀ ਬੇਨਤੀ ਹੈ ਕਿ ਮੇਰੀ ਭਰਤੀ ਜਦ ਮੇਰੀ ਉੱਥੇ ਹੋਈ ਹੈ ਮੈਂ ਬਾਣੀ ਚ ਹੀ ਟੈਸਟ ਦੇ ਕੇ ਆਇਆ ਹੁਥੇ ਮੇਰੀ ਬਾਣੀ ਚ ਹੀ ਭਰਤੀ ਹੋਈ ਹੈ ਉਹ ਤੋਂ ਬਾਅਦ ਇਹਨਾਂ ਨੇ ਊਰੇ ਮੈਨੂੰ ਆਣ ਤੋਂ ਬਾਅਦ ਹਾਜ਼ਰ ਡਿਊਟੀ ਕਰਕੇ ਉਹ ਤੋਂ ਬਾਅਦ ਮੈਨੂੰ ਕਿਹਾ ਗਿਆ ਹੈ ਕਿ ਤੁਸੀਂ ਪੱਗ ਬੰਦੋ ਪਜਾਮਾ ਪਾਓ ਤੇ ਮੈਂ ਕਹਿੰਦਾ ਜੀ ਮੈਂ ਇਹ ਬਾਣਾ ਪਾਇਆ ਹੋਇਆ ਪਿਛਲੇ 9-10 ਸਾਲ ਤੋਂ ਵੀ ਮੈਂ ਇਹ ਬਾਣਾ ਨਹੀਂ ਕੱਢਦਾ ਵੀ ਮੈਨੂੰ ਐਵੇਂ ਹੀ ਡਿਊਟੀ ਕਰਨ ਦਿਓ ਤਾਂ ਚਲੋ ਉਹ ਤੋਂ ਬਾਅਦ ਇਹਨਾਂ ਦੀ ਇਹ ਨਾਲ ਮੇਰੀ ਚੱਲਦੀ ਰਹੀ ਐਵੇਂ ਹੌਲੀ-ਹੌਲੀ ਕਰਦੇ ਟਾਈਮ ਲੰਘਦਾ ਰਿਹਾ ਹੁਣ ਇਹ ਮੈਨੂੰ ਕਹਿ ਰਹੇ ਨੇ ਜੀ ਕਿ ਤੁਸੀਂ ਇਹਦਾ ਸਪਸ਼ਟਿਕਰਨ ਦੋ ਕਿ ਤੁਸੀਂ ਹਾਜ਼ਰ ਡਿਊਟੀ ਕਿਉਂ ਨਹੀਂ ਹੋਏ ਮੈਂ ਇਹਦਾ ਸਪਸ਼ਟਿਕਰਨ ਸੰਗਤ ਨੂੰ ਹੈ ਜੀ ਕਿ ਮੈਂ ਤਾਂ ਅੱਜ ਵੀ ਹਾਜ਼ਰ ਹਾਂ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲਾਈ ਪਿਛਲੇ 3 3.5 ਮਹੀਨੇ ਤੋਂ ਇਹ ਤੁਸੀਂ ਚੈੱਕ ਕਰ ਸਕਦੇ ਹੋ ਮੈਂ ਅੱਜ ਵੀ ਹਾਜ਼ਰ ਹਾਂ ਤੇ ਹੁਣ ਇਹਨਾਂ ਨੇ ਜੋ ਮਤਲਬ ਕਿ ਉਹ ਉਹ ਮੈਨੇਜਰ ਸਾਹਿਬ ਦੀ ਬਦਲੀ ਹੋ ਗਈ ਰਵਿੰਦਰ ਸਿੰਘ ਦੀ ਪਿਛਲੇ 1 ਮਹੀਨੇ ਤੋਂ ਰਿਹਾ ਮੈਨੇਜਰ ਸਾਹਿਬ ਆਏ ਨੇ ਭਾਈ ਕੁਲਦੀਪ ਸਿੰਘ ਪਰ ਉਹਨਾਂ ਨੇ ਦੇਖੋ ਜੀ ਹੁਣ ਜਮ੍ਹਾਂ ਹੀ ਗੁੰਡਾਗਰਦੀ ਦੀ ਹੱਦ ਕਰਤੀ ਉਹਨਾਂ ਨੇ ਮੇਰੀ ਪਾਠੀ ਸਿੰਘ ਦੀ ਡਿਊਟੀ ਵੀ ਕੱਟਤੀ ਉਹ ਕਹਿੰਦੇ ਜੀ ਕਿ ਤੁਸੀਂ ਪਹਿਲਾਂ ਆਪਣਾ ਇਹ ਮਸਲਾ ਨਿਵੇੜੋ ਤੁਸੀਂ ਪਹਿਲਾਂ ਆਪਣਾ ਹਾਜ਼ਰ ਡਿਊਟੀ ਹੋ ਪੱਗ ਬੰਦੋ ਤਾਂ ਤੁਹਾਨੂੰ ਪਾਠੀ ਸਿੰਘ ਦੀ ਡਿਊਟੀ ਕਰਨ ਦਵਾਂਗੇ ਦੱਸੋ ਗ੍ਰੰਥੀ ਸਿੰਘ ਵਾਲਾ ਮਿਸ ਮੇਰਾ ਮਸਲਾ ਹੱਲ ਹੋਇਆ ਨਹੀਂ ਹਲੇ ਉਹ ਚੱਲ ਰਿਹਾ ਰੌਲਾ ਤੇ ਇਹਨਾਂ ਨੇ ਪਾਠੀ ਸਿੰਘ ਤੋਂ ਮੈਨੂੰ ਵਿਹਲਾ ਕਰਤਾ ਪਿਛਲੇ 4 ਮਹੀਨੇ ਤੋਂ ਸੰਗਤ ਜੀ ਮੇਰੀ ਡਿਊਟੀ ਕੱਟੀ ਹੋਈ ਹੈ ਮੈਨੂੰ ਕੋਈ ਤਨਖਾਹ ਨਹੀਂ ਦੇਈ ਜਾ ਰਹੀ ਪਿਛਲੇ 20 ਦਿਨ ਤੋਂ ਮੇਰੀ ਪਾਠੀ ਸਿੰਘ ਦੀ ਡਿਊਟੀ ਵੀ ਇਹਨਾਂ ਨੇ ਕੱਟਦੀ ਮੰਨੋ ਦੱਸੋ ਕਿ ਬਾਣੇ 'ਚ ਅਸੀਂ ਡਿਊਟੀਆਂ ਨਹੀਂ ਕਰ ਸਕਦੇ ਹਾਲਾਂਕਿ ਬਾਣੇ 'ਚ ਡਿਊਟੀ ਪਹਿਲਾਂ ਵੀ ਸਿੰਘ ਕਰ ਗਏ ਮੌਜੂਦਾ ਵੀ ਸਿੰਘ ਡਿਊਟੀਆਂ ਬਾਣੇ 'ਚ ਕਰ ਰਹੇ ਨੇ ਮੰਜੀ ਸਾਹਿਬ ਭਾਈ ਹਰ ਸਿਮਰਨ ਸਿੰਘ ਜੋ ਪੂਰੇ ਬਾਣੀ ਚ ਨੇ ਉਹ ਡਿਊਟੀ ਕਰਨੇ ਗਿਆਨੀ ਸ਼ੇਰ ਸਿੰਘ ਦੇ ਲੜਕੇ ਬਿਲ ਮੁਕਤਾ ਭਰਤੀ ਹੋਈ ਹੋਈ ਹੈ ਜੀ ਪਹਿਲਾਂ ਉਹ ਪੰਜ ਆਰ ਜੀ ਸੀਗੇ ਜੀ ਹੁਣ 3-4 ਮਹੀਨੇ ਤੋਂ ਬਿਲ ਮੁਕਤਾ ਭਰਤੀ ਹੋਈ ਹੈ ਉਹਨਾਂ ਦੀ ਮੈਨੂੰ ਦੱਸੋ ਸੰਗਤ ਦੀ ਮੇਰੀ ਬੇਨਤੀ ਹੈ ਕਿ ਇੱਕ ਪਾਸੇ ਇੱਕ ਸਿੰਘ ਨੂੰ ਤੁਸੀਂ ਕਹਿ ਰਹੇ ਹੋ ਕਿ ਤੂੰ ਡਿਊਟੀ ਨਹੀਂ ਕਰ ਸਕਦਾ ਉਸੇ ਕਮੇਟੀ ਚ ਦੂਏ ਪਾਸੇ ਮੰਜੀ ਸਾਹਿਬ ਬਾਣੇ ਚ ਡਿਊਟੀ ਸਿੰਘ ਕਰ ਰਿਹਾ ਹੈ ਇਹ ਕਿੱਥੇ ਦਾ ਰੋਲ ਕਿੱਥੇ ਦਾ ਰੂਲ ਆ ਰੈਗੂਲੇਸ਼ਨ ਹੈ ਜੀ ਕਿੱਥੇ ਤੋਂ ਕੱਢਿਆ ਹੈ ਕਿ ਇੱਕ ਸਥਾਨ ਤੇ ਅਸੀਂ ਕਰਨੀ ਦਿੰਦੇ ਦੂਜੇ ਸਥਾਨ ਤੇ ਸਿੰਘ ਕਰ ਸਕਦਾ ਹੈ ਮੇਰੀ ਬੇਨਤੀ ਹੈ ਜਿੱਥੇ ਕਰ ਸਕਦੇ ਆ ਉੱਥੇ ਮੇਰੀ ਬਦਲੀ ਕਰ ਦਿਓ ਜੇ ਤੁਹਾਨੂੰ ਇਹ ਹੀ ਹੈ ਪਰ ਇਹ ਕਮੇਟੀ ਦਾ ਇੱਕੇ ਹੈ ਕੋਈ ਕਮੇਟੀ ਮੇਰੀ ਲੱਗ ਕਮੇਟੀ ਹੈ ਤੇ ਮੇਰੀ ਬੇਨਤੀ ਹੈ ਸੰਗਤ ਜੀ ਕਿ ਇਹ ਜੋ ਮੇਰੇ ਨਾਲ ਧੱਕਾ ਹੋ ਰਿਹਾ ਹੈ ਇਸ ਬਾਰੇ ਦੇਖੋ ਮੰਨੂ ਪਿਛਲੇ 4 ਮਹੀਨੇ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹੁਣ ਇਹਨਾਂ ਨੇ ਮੇਰੇ ਕੋਲ ਹੁਣ 21 ਤਰੀਕ ਨੂੰ ਲੈਟਰ ਭੇਜਿਆ ਹੈ ਜੀ 21 ਤਰੀਕ ਨੂੰ ਮੈਂ ਰਿਸੀਵ ਕੀਤਾ ਉਹ ਲੈਟਰ ਜੋ ਇਹਨਾਂ ਨੇ ਭੇਜਿਆ ਹੈ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਉਹ ਤੋਂ ਬਾਅਦ ਮੈਨੂੰ ਪਹਿਲਾਂ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈ ਇਹਨਾਂ ਦਾ ਕੋਈ ਮੇਰੇ ਨਾਲ ਗੱਲਬਾਤ ਨਹੀਂ ਵਰਬਲੀ ਗੱਲਬਾਤ ਹੁੰਦੀ ਹੈ ਜੀ ਕਿ ਤੁਸੀਂ ਆਪਣਾ ਮਸਲਾ ਨਵੇੜੋ ਮੈਂ ਮਸਲਾ ਤਾਂ ਨਵੇੜਿਆ ਹੋਇਆ ਜੀ ਮੈਂ ਤਾਂ ਹਾਜ਼ਰ ਡਿਊਟੀਆਂ ਇਹ ਮੇਜੀ ਹਾਜ਼ਰੀਨ ਲਾਰੇ ਮੇਰੀ ਬੇਨਤੀ ਹੈ ਕਿ ਯਾਦਾ ਸਾਰੇ ਪਾਸੇ ਇੱਕ ਰੂਲ ਕਰੋ ਜੀ ਦੋ ਦਿਨ ਪਹਿਲਾਂ ਮੇਰੀ ਪ੍ਰਧਾਨ ਜੀ ਨਾਲ ਅਸੰਧ ਸਾਹਿਬ ਨਾਲ ਗੱਲ ਹੁੰਦੀ ਆ ਉਹ ਕਹਿੰਦੇ ਆ ਅਸੀਂ ਬੈਠ ਕੇ ਕਮੇਟੀ ਚ ਗੱਲਬਾਤ ਕਰਾਂਗੇ ਤੁਹਾਡਾ ਮਸਲਾ ਹੱਲ ਕਰਾਂਗੇ ਫਿਰ ਮੰਡੇਬਰ ਸਾਹਿਬ ਨਾਲ ਮੇਰੀ ਗੱਲ ਹੋਂਦੀ ਏ ਸਗੱਤਰ ਸਾਹਿਬ ਨਾਲ ਉਹਨਾਂ ਨੇ ਮੈਨੂੰ ਉਹੀ ਗੱਲ ਕਹੀ ਸੀ ਕਿ ਅਸੀਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਾਂਗੇ ਇੱਕ ਪਾਸੇ ਮੈਨੂੰ ਕਹਿ ਰਹੇ ਨੇ ਤੁਹਾਡੇ ਬੈਠ ਕੇ ਮਸਲਾ ਹੱਲ ਕਰਾਂਗੇ ਇੱਕ ਪਾਸੇ ਮੈਨੂੰ ਨੋਟੀਫਿਕੇਸ਼ਨ ਭੇਜ ਰਹੇ ਆ ਉਹ ਵੀ ਪੰਜੋਖਰਾ ਸਾਹਿਬ ਦਫ਼ਤਰ ਦਵਾਇਆ ਕੋਈ ਮੈਨੂੰ ਕਮੇਟੀ ਕੁਰਸ਼ੇਤਰ ਦਫ਼ਤਰ ਨਹੀਂ ਆਇਆ ਮੇਰੀ ਬੇਨਤੀ ਹੈ ਜੀ ਜੋ ਮੈਨੇਜਰ ਸਾਹਿਬ ਨੇ ਉਹਰੇ ਕੁਲਦੀਪ ਸਿੰਘ ਇਹਨਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਤੰਗ ਪ੍ਰੇਸ਼ਾਨ ਕੀਤਾ ਹੈ ਪਹਿਲਾਂ ਵੀ ਸਾਰੇ ਪਾਠੀ ਸਿੰਘਾਂ ਨੇ ਇਹਨਾਂ ਦੇ ਖਿਲਾਫ ਆਵਾਜ਼ ਉਠਾਈ ਸੀਗੀ ਤੰਗ ਹੋ ਕੇ ਅਰਜੀ ਲਿਖ ਕੇ ਦਿੱਤੀ ਸੀਗੀ ਜੀ ਹੈੱਡ ਆਫਿਸ ਨੂੰ ਤੇ ਇਹਨਾਂ ਦੀ ਉੱਤ ਬਦਲੀ ਹੋਈ ਸੀ ਹੁਣ ਫੇਰ ਦੁਬਾਰਤੋਂ ਇਹ ਉਰੇ ਆ ਗਏ ਨੇ ਪਤਾ ਨਹੀਂ ਕਿਵੇਂ ਕੀ ਕਹਿ ਕੇ ਆਏ ਨੇ ਕੀ ਨਹੀਂ ਤੇ ਹੁਣ ਫੇਰ ਇਹਨਾਂ ਨੇ ਉਹੀ ਮਸਲਾ ਹਲ ਉਹ ਕਰਤਾ ਸਾਰੇ ਪਾਠੀ ਸਿੰਘ ਪ੍ਰੇਸ਼ਾਨ ਨੇ ਜੀ ਗੋਲਕ ਤੇ ਬਹੁਤ ਚੰਗਾ ਮੰਦਾ ਬੋਲਦਾ ਹੈ ਬੰਦਾ ਜੀ ਸਭ ਨੂੰ ਤੇ ਮੇਰੇ ਨਾਲ ਤਾਂ ਪੂਰੀ ਖੁੰਦ ਕੱਢ ਰਹੀ ਆਂ ਜੀ ਦੇਖੋ ਮੰਨਤਾ ਇਹਨੇ ਸਪਸ਼ਟ ਕਰਤਾ ਕਿ ਤਵੈਲਾ ਆਪਣਾ ਪੱਗ ਬੰਨ੍ਹ ਦੇ ਕਰ ਫਿਰ ਤਨੂੰ ਪਾਠੀ ਸਿੰਘ ਦੀ ਵੀ ਡਿਊਟੀ ਮੇਰੀ ਕੱਟਦੀ ਜੇ ਮੈਂ ਡਿਊਟੀ ਨਹੀਂ ਕਰ ਸਕਦਾ ਬਾਣੀ 'ਚ ਐ ਕਰੋ ਜਿਨ੍ਹਾਂ ਨੇ ਬਾਣੇ ਪਾਏ ਹੋਏ ਐ ਮੈਨੇ ਬਾਣੇ ਪਾਏ ਹੈ ਤੁਸੀਂ 4 ਮਹੀਨੇ ਤੋਂ ਮੇਰੀ ਤਨਖਾਹ ਰੋਕਦੀ ਪਾਠਾਂ ਦਾ ਵੀ ਮੇਰਾ ਰੋਗਦਾ ਜੀ ਤੁਸੀਂ ਐ ਕਰੋ ਮੈਨੂੰ ਗੋਲੀ ਮਾਰ ਦਿਓ ਮੇਰੇ ਪਰਿਵਾਰ ਨੂੰ ਸਾਰੇ ਨੂੰ ਜ਼ਹਿਰ ਦੇ ਕੇ ਮਾਰ ਦਿਓ ਮੇਰੀ ਸਜ਼ਾ ਹੀ ਐ ਬਾਣੇ ਪਾਣੀ ਦੀ ਜੇ ਅਸੀਂ ਬਾਣੀ ਨਹੀਂ ਪਾ ਸਕਦੇ ਮੰਦਰ 'ਚ ਜਾ ਕੇ ਬਾਣੇ ਪਾਈਏ ਗੁਰੂ ਗੋਬਿੰਦ ਸਿੰਘ ਜੀ ਬਾਣਾ ਬਖਸ਼ਿਆ ਜੀ ਕਿਸੇ ਨੇ ਸਾਨੂੰ ਹੋਰ ਬਾਣਾ ਨਹੀਂ ਦੇਖੋ ਬਾਣਾ ਗੁਰੂ ਗੋਬਿੰਦ ਸਿੰਘ ਜੀ ਬਖਸ਼ਿਆ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਬਾਣਾ ਤਾਂ ਦੇਖੋ ਜੀ ਮੇਰੀ ਬੇਨਤੀ ਹੈ ਮੈਂ ਕੱਟਦਾ ਨਹੀਂ ਤੁਸੀਂ ਜੇ ਬਾਣਾ ਦੀ ਇੰਨੀ ਦਿੱਕਤ ਹੈ ਤੁਹਾਨੂੰ ਤੁਸੀਂ ਐ ਕਰੋ ਮੰਨੋ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਕਿ ਇਹ ਸਿੰਘ ਨਹੀਂ ਸਾਡੀ ਗੱਲ ਮੰਨਦਾ ਇਹੀ ਕਸਰ ਰਹਿ ਗਈ ਦੇਖੋ ਜੀ ਹੁਣ ਹੋਰ ਤਾਂ ਕੋਈ ਕਸਰ ਨਹੀਂ ਰਹੀ ਮੇਰੇ ਮੇਰੇ ਕੋ ਬੱਚਿਆਂ ਦੀ ਫੀਸਾਂ ਰੁਕੀ ਹੋਈਆਂ ਜੀ ਪਿਛਲੇ 4 ਮਹੀਨੇ ਤੋਂ ਇੱਕ ਕਮੇਟੀ ਇਹ ਪ੍ਰਚਾਰ ਕਰ ਰਹੀ ਹੈ ਕਿ ਆਪਣੇ ਸਿੰਘਾਂ ਨੂੰ ਇੰਨਾ ਤੰਗ ਪਰੇਸ਼ਾਨ ਕਰੋ ਕਿ ਉਹ ਤੰਗ ਹੋ ਕੇ ਸਾਡੀ ਗੱਲ ਮੰਨਣ ਮੇਰਾ ਚਲੋ ਮਹਾਰਾਜ ਨੇ ਕਿਸੇ ਤਰ੍ਹਾਂ ਢੋਟਕਾਇਆ ਹੈ ਕਿ ਮੇਰਾ ਖਰਚਾ ਵੀ ਕਰਦਾ ਇੰਨਾ ਇਹਨਾਂ ਨੇ ਮਤਲਬ ਕਿ ਤੰਗ ਕਰਤਾ ਮੈਨੂੰ ਕਿ 4 ਮਹੀਨੇ ਤੋਂ ਜੀ ਸਬੰਧੀ ਤਨਖਾਹ ਰੁਕ ਜੇ ਅਤੇ ਹੁਣ ਪਿਛਲੇ ਮਹੀਨੇ ਤੋਂ ਪੱਠਾ 7 ਤਰੀਕ ਤੋਂ ਲੈ ਕੇ ਇਹਨਾਂ ਨੇ ਮੇਰੀ ਪੱਠ ਜੀ ਟ੍ਰਿਨ ਲਾਈ ਜੀ ਮੈਂ ਗਿਆ ਇਹਨਾਂ ਕੋਲ ਇਹ ਕਹਿੰਦੇ ਵੀ ਪਹਿਲਾਂ ਆਪਣਾ ਇਹ ਮਸਲਾ ਹੱਲ ਕਰ ਵੀ ਤੇਰੀ ਡਿਊਟੀ ਨਹੀਂ ਲੱਗਦੀ ਬਸ ਤੂੰ ਜਿੱਥੇ ਮਰਜ਼ੀ ਭੱਜ ਲੈ ਜਿੱਥੇ ਮਰਜ਼ੀ ਮੈਨੇਜਰ ਸਾਹਿਬ ਨੇ ਕਿਹਾ ਕਿ ਜਿੱਥੇ ਮਰਜ਼ੀ ਭੱਜ ਲੈ ਤੇਰੀ ਡਿਊਟੀ ਨਹੀਂ ਲੱਗਦੀ ਇਹ ਹੀ ਗੱਲ ਪਹਿਲੇ ਮੈਨੇਜਰ ਸੀ ਦੀ ਰਵਿੰਦਰ ਸਿੰਘ ਇਹ ਹੀ ਗੱਲ ਇਹ ਮੈਨੇਜਰ ਸਾਹਿਬ ਕਹਿ ਰਹੇ ਨੇ ਸੰਗਤ ਜੀ ਮੇਰੀ ਹੱਥ ਬਨ ਕੇ ਬੇਨਤੀ ਹੈ ਜੀ ਦੇਖੋ ਵੈਸੇ ਤਾਂ ਪਾਣੀ ਸਿਰ ਤੋਂ ਉੱਪਰ ਲੰਘਿਆ ਹੈ ਪਰ ਮੇਰੀ ਬੇਨਤੀ ਹੈ ਕਿ ਮੈਨੂੰ ਸੰਗਤ ਦਾ ਸਾਥ ਚਾਹੀਦਾ ਹੈ ਪਿੰਡ ਦੀ ਸੰਗਤ ਦਾ ਸਾਥ ਚਾਹੀਦਾ ਹੈ ਬਾਹਰ ਦੇ ਜੋ ਜਥੇਬੰਦੀਆਂ ਸੰਗਤ ਦਾ ਸਾਥ ਚਾਹੀਦਾ ਹੈ ਤੇ ਮੇਰੀ ਪੰਚਾਇਤ ਨੂੰ ਵੀ ਬੇਨਤੀ ਹੈ ਪੰਜੋਖਰਾ ਸਾਹਿਬ ਜੀ ਨੂੰ ਵੀ ਉਹ ਵੀ ਅੱਗੇ ਆਏ ਸਾਰੀ ਸੰਗਤ ਅੱਗੇ ਆ ਕੇ ਇਸ ਮਸਲੇ ਦਾ ਹੱਲ ਕਰੇ ਜੀ ਇੱਕ ਪਾਸੇ ਤਾਂ ਦੇਖੋ ਪਾਠੀ ਸਿੰਘ ਇੱਕ ਪਾਸੇ ਤਾਂ ਗਰੰਤੀ ਸਿੰਘ ਮੰਜੀ ਸਾਹਿਬ ਡਿਊਟੀ ਕਰ ਰਹੇ ਨੇ ਬਾਣੇ 'ਚ ਤੇ ਇੱਕ ਪਾਸੇ ਪੰਜੋਖਰਾ ਸਾਹਿਬ ਮੈਨੂੰ ਡਿਊਟੀ ਨਹੀਂ ਕਰਨ ਦੇ ਰਹੇ ਇਹ ਬਹੁਤ ਸ਼ਰਮ ਦੀ ਗੱਲ ਹੈ ਜੀ ਮੇਰੇ ਵਾਸਤੇ ਵੀ ਹੈਗੀ ਹੈ ਪੰਜੋਖਰਾ ਸਾਹਿਬ ਦੀ ਸੰਗਤ ਵਾਸਤੇ ਵੀ ਹੈਗੀ ਹੈ ਕਿ ਪੰਜੋਖਰਾ ਸਾਹਿਬ